To the worst cap in town, but ਅਸੀਂ ਅੱਜ ਫਲਾਈਟ ਫੜਨ ਆਏ ਸੀ, ਬਟ ਗਿੱਪੀ ਜੀ ਦਾ ਮਨ ਹੀ ਨਹੀਂ ਕੀਤਾ। ਕਹਿੰਦੇ ਨਾ ਸਰਗੁਣ, ਅੱਜ ਮੈਂ ਫਲਾਈਟ ਨਹੀਂ ਚੜ੍ਹਨੀ, ਅੱਜ ਮੈਂ ਤੁਹਾਨੂੰ ਸਿਰਫ Airport ਤੇ ਲੰਚ ਖਵਾਉਂਗਾ। ਗਿੱਪੀ ਜੀ, thank you for the amazing lunch.
ਤੁਸੀਂ ਇੰਜੋਏ ਕੀਤਾ ਕਿ ਨਹੀਂ?
ਬਹੁਤ ਇੰਜੋਏ ਕੀਤਾ।
ਔਰ ਜਿਹੜੀ ਮੇਨ ਚੀਜ਼ ਸੀਗੀ ਵੀ ਸਰਗੁਣ ਘੱਟ ਜਾਣਦੀ ਸੀਗੀ, ਕਰਨ ਦੇ ਬਾਰੇ ਨੌਲੇਜ ਨਹੀਂ ਸੀ ਇਹਨੂੰ, ਸਾਰੀ ਨੌਲੇਜ ਕਰਾਤੀ।
ਹੈਲੋ ਔਜਲਾ ਸਾਹਿਬ, ਜਿੰਨੇ ਤੁਸੀਂ ਮਾਸਕ ਪਾਏ ਨਾ ਦੋਵਾਂ ਨੇ, ਮੇਰੀ ਸਟੋਰੀ 'ਚ ਸਿਰਫ ਮਾਸਕ ਹੀ ਆਇਆ।
ਓ ਮਾਈ ਗॉड,
Very good.
ਮਤਲਬ ਫਲਾਈਟ ਸਾਡੀ ਬਹੁਤ ਵਧੀਆ ਰਹੀ।
ਹੱਸ ਤੁਸੀਂ
ਬਹੁਤ ਵਧੀਆ ਸੀ ਨਾ
ਅਸੀਂ ਉੱਥੋਂ ਇੱਥੇ ਚੜੇ ਤੇ ਉੱਥੋਂ ਇੱਥੇ ਹੀ ਉਤਰ ਗਏ।
ਕਮਾਲ ਦੀ ਗੱਲ ਆ, ਦੇਖੋ ਬਿਨਾਂ ਚੜੇ ਤੋਂ ਅੱਜ ਇਮੀਗ੍ਰੇਸ਼ਨ ਕਰਾ ਕੇ ਨਿਕਲਨੇ ਬਾਹਰ।
ਸਹੀ ਗੱਲ ਹੈ।
ਗਿੱਪੀ ਜੀ? ਪਰ ਇੱਕ ਗੱਲ ਦੱਸਾਂ, ਤੁਸੀਂ ਦੋਵਾਂ ਨੇ ਮੈਨੂੰ thanks ਨਹੀਂ ਕੀਤਾ,
thanks ਕਰਦਾ ਜੀ।
Thank you.
ਕਿਉਂਕਿ ਮੈਨੂੰ ਤਾਂ ਐਕਚੁਅਲੀ ਫਲਾਈਟ ਚੜਨ ਦੀ ਲੋੜ ਵੀ ਨਹੀਂ ਸੀ।
ਆ ਤੂੰ ਤਾਂ ਉੜ ਕੇ ਜਾਂਦੀ, ਤੂੰ ਚੁੜੇਲ ਐ, ਤੂੰ ਚੁੜੇਲ ਐ, ਤੂੰ ਉੜ ਕੇ ਜਾ ਸਕਦੀ।
ਹਾਂ,
ਜੱਟਾਂ ਨੂੰ।
ਮੈਂ ਤਾਂ ਵੀ।